ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਹੈ। ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ, ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖਹਿਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਕੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਏਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ। ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਇਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉੱਦਾਂ ਹੀ ਰੱਖਿਆ। ਜਿਹੜਾ ਮੇਰੇ ਖਿਲਾਫ ਆ ਮੁਕੱਦਮਾ ਕੀਤਾ ਗਿਆ, I am told and I am quite sure, ਪਹਿਲਾਂ ਡੀਆਈਜੀ ਫਿਰੋਜ਼ਪੁਰ ਨੂੰ ਬੁਲਾਇਆ ਗਿਆ ਕਿ ਆਹ ਖਹਿਰੇ ਦੇ ਖਿਲਾਫ ਮੁਕੱਦਮਾ ਘੜਨਾ। ਉਹਨਾਂ ਨੇ ਪੜ੍ਹ ਕੇ ਐਸਐਸਪੀ ਮਾਨਸਾ, ਉਸ ਵਕਤ ਲੇਡੀ ਸੀ ਅਵਨੀਤ ਕੌਰ, ਡੀਆਈਜੀ ਰਣਜੀਤ ਸਿੰਘ ਢਿੱਲੋਂ, ਉਹਨਾਂ ਨੇ ਜਵਾਬ ਦੇ ਦਿੱਤਾ bhagwant mann ਨੂੰ। ਏਜੀ, ਦੀ ਇੰਟਾਇਰ ਟੌਪ ਬਰਾਸ, ਇੱਕ ਸਟੇਟ, ਸਾਰੀ ਸਟੇਟ ਦਾ ਅਮਲਾ ਇੱਕ ਬੰਦੇ ਦੇ ਖਿਲਾਫ ਲੱਗਿਆ ਹੋਇਆ ਯਾਰ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹ ਗਲਤ ਕੰਮ ਨਹੀਂ ਕਰ ਸਕਦੇ, ਇੰਨਾ ਪੁਰਾਣਾ ਕੇਸ ਆ, ਸੁਪਰੀਮ ਕੋਰਟ ਦੇ ਸਮਨਸ ਨੇ। ਇਹਨਾਂ ਨੇ ਫਿਰ ਇੱਕ ਪਲਾਇਬਲ ਆਫਸਰ ਲੱਭਿਆ ਔਰ ਉਸ ਆਫਸਰ, ਯਾਦ ਕਰਿਓ ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਕਿ ਇਹ ਆਫਸਰਸ ਅਵੇਲੇਬਲ ਨੇ, they are acting like paid mercenaries of the state government now, ਸਿਰਫ ਪੋਸਟਿੰਗ ਲੈਣ ਵਾਸਤੇ। ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨਸ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ ਵੀ ਆਰ ਟਾਕਿੰਗ, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਹੈ, ਪੰਜਾਬ ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਹੈ। ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਹੈ। ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ, ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖਹਿਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਸੋ ਪਲਾਇਬਲ ਆਫਸਰਸ ਨੇ ਇੱਕ ਝੂਠਾ ਮਨ ਘੜਤ, ਔਰ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ, ਨਥਿੰਗ। ਸਿਰਫ ਪੁੱਛਿਆ ਤੁਹਾਡੇ ਪਿਤਾ ਜੀ ਦਾ ਨਾਮ ਕੀ ਆ, ਤੁਸੀਂ ਕਿੰਨੇ ਭੈਣ ਭਰਾ ਵਾਂ, ਤੁਹਾਡੀ ਜ਼ਮੀਨ ਕਿੰਨੀ ਆ, ਤੁਹਾਡੇ ਖਾਤੇ ਕਿੰਨੇ, ਉਹ ਤਾਂ ਸਾਰਾ ਕੁਝ ਉਹਨਾਂ ਕੋਲ ਐਕਸੈਸ ਹੈ, ਸਾਰਾ ਕੁਝ ਮੇਰੇ ਇਲੈਕਸ਼ਨ ਐਫੀਡੇਵਿਟ ਵਿੱਚ ਸੀਗਾ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਮੈਂ ਕਿਹਾ ਮੇਰੀ ਭੈਣ ਨੂੰ, ਬਹੱਤਰ ਸਾਲ ਦੀ ਮੇਰੀ ਸਿਸਟਰ ਆ, ਉਹਨੂੰ ਚਾਰ ਸੌ ਵੀਹ ਦੇ ਮੁਕੱਦਮੇ 'ਚ ਦਰਜ ਇਨਵੋਲਵ ਕੀਤਾ। ਉਹਨਾਂ ਨੂੰ ਕਿਹਾ ਮੈਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਆ, ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ? ਤੁਸੀਂ ਰੋਜ਼ ਪੁੱਛਦੇ ਹੋ ਕਾਂਗਰਸ ਨੂੰ ਕਿ ਤੁਹਾਡੇ ਜਿਹੜੇ ਕੇਸ ਨੇ ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ। ਰੋਜ਼ ਕਾਂਗਰਸ ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ, ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ ਨੌਂ ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ ਕੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਨਾਭਾ ਜੇਲ੍ਹ ਚਲੇ ਗਏ ਜੀ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਏਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜ਼ਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਣਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ ਆ। ਔਰ ਸੋਲਿਟਰੀ ਕਨਫਾਈਨਮੈਂਟ ਵਿੱਚ ਰਿਹਾ ਚਾਰ ਮਹੀਨੇ ਮੈਂ। ਮੈਂ ਕਿਸੇ ਨੂੰ ਮਿਲ ਨਹੀਂ ਸੀ ਸਕਦਾ ਜੇਲ੍ਹ ਦੇ ਵਿੱਚ, ਕੋਈ ਮੇਰੇ ਕੋਲ ਆ ਨਹੀਂ ਸੀ ਸਕਦਾ। ਹਰ ਇੱਕ ਮੇਰਾ ਗੇਟ ਬਾਹਰਲਾ, ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਇਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉੱਦਾਂ ਹੀ ਰੱਖਿਆ। ਪਰ ਚਲੋ ਇਸ ਗੱਲ ਦਾ ਵੀ ਮੈਨੂੰ ਕੋਈ ਰੰਜ ਨਹੀਂ ਗਾ ਯਾਰ, ਕੋਈ ਗੱਲ ਨਹੀਂ ਗੀ। ਕਹਿੰਦੇ ਆ ਸਰਕਾਰਾਂ ਇਦਾਂ ਕਰਦੀਆਂ ਹੁੰਦੀਆਂ, ਪਰ ਇਹ ਆਮ ਆਦਮੀ ਜਿਹੜੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ, ਇਹਨਾਂ ਤੋਂ ਤਾਂ ਉਮੀਦ ਨਹੀਂ ਸੀ। ਚਲੋ ਬਾਕੀ ਕਰ ਲੈਂਦੇ ਤਾਂ ਕੋਈ ਗੱਲ ਨਹੀਂ ਸੀ, ਪਰ ਇਹਨਾਂ ਨੇ ਉਹਨਾਂ ਦਾ ਰਿਕਾਰਡ ਤੋੜ ਕੇ।